ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਜੈਤਸਰੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ। ਤਿੰਨ ਸ਼ਲੋਕਾਂ ਦੀ ਆਪਾਂ ਸੰਥਿਆ ਸਰਵਣ ਕਰ ਲਈ ਸੀ। ਅੱਜ ਅਗਲਾ ਸ਼ਲੋਕ ਸ਼ੁਰੂ ਹੋਣ ਜਾ ਰਿਹਾ ਹੈ। ਜਿਨ੍ਹਾਂ ਸੰਗਤਾਂ ਨੇ ਪਿਛਲੇ ਸ਼ਲੋਕਾਂ ਦੀ ਸੰਥਿਆ ਨਹੀਂ ਕੀਤੀ, YouTube ਦੀ ਪਲੇਲਿਸਟ ਦੇ ਵਿੱਚ ਸੰਥਿਆ ਪਈ ਹੈ, ਜਾ ਕੇ ਸੁਣ ਸਕਦੇ ਹੋ। ਸ਼ੁਰੂ ਹੁੰਦਾ ਸ਼ਲੋਕ ਕੁਟੰਬ ਜਤਨ ਕਰਣੰ ਮਾਇਆ ਅਨੇਕ ਉਦਮਹਿ। ਕਰਣੰ ਤੇ ਵਿਸਰਾਮ ਲਾਉਣਾ ਸੰਗਤ ਜੀ, ਤੇ ਉਦਮਹਿ ਇਹ ਕੱਸ ਕੇ ਬੋਲਣਾ, ਉਦਮਹਿ ਹਾਹੇ ਦੀ ਆਵਾਜ਼ ਉਚਾਰਨ ਹੋਵੇ। ਹਰ ਭਗਤ ਭਾਵ ਹੀਣੰ, ਹੀਣੰ ਤੇ ਵਿਸਰਾਮ ਹੈ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇ ਹੀਣੰ। ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤਹਿ, ਪ੍ਰੇਤ ਪੂਰਾ ਤੱਤਾ ਉਚਾਰਨ ਕਰਕੇ ਪ੍ਰੇਤ ਤੇ ਤਹਿ ਸੰਗਤ ਜੀ ਜਿਹੜਾ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਪ੍ਰੇਤਹਿ ਨਹੀਂ ਪੜ੍ਹ ਦੇਣਾ। ਜਦੋਂ ਪ੍ਰੇਤਹਿ ਪੜਾਂਗੇ ਤੇ ਫਿਰ ਦੋ ਤੱਤੇ ਦੀ ਆਵਾਜ਼ ਨਹੀਂ ਨਿਕਲੇਗੀ, ਇੱਕ ਤੱਤੇ ਦੀ ਆਵਾਜ਼ ਉਚਾਰਨ ਹੋਵੇਗੀ। ਪ੍ਰੇਤ ਤਹਿ, ਪ੍ਰੇਤ ਤਹਿ, ਇਸ ਤਰ੍ਹਾਂ ਪੜ੍ਹਨਾ ਹੈ ਕਿ ਦੋਨੇ ਤੱਤੇ ਉਚਾਰਨ ਹੋਣ। ਟੁੱਟੜੀਆ ਸਾ ਪ੍ਰੀਤ, ਇੱਥੇ ਵਿਸਰਾਮ ਹੈ। ਜੋ ਲਾਈ ਬਿਆਨ ਸਿਓ, ਨਾਨਕ ਸੱਚੀ ਰੀਤ, ਇੱਥੇ ਵਿਸਰਾਮ ਹੈ। ਸਾਈਂ ਸੇਤੀ ਰਤਿਆ। ਪੌੜੀ। ਜਿਸ ਬਿਸਰਤ ਤਨ ਭਸਮ ਹੋਏ, ਇੱਥੇ ਵਿਸਰਾਮ ਹੈ। ਕਹਤੇ ਸਭ ਪ੍ਰੇਤ, ਖਿਨ ਗ੍ਰਹਿ ਮਹਿ ਬਸਰ ਨਾ ਦੇਵਹੀ, ਇੱਥੇ ਵਿਸਰਾਮ। ਜਿਨ ਸਿਓ ਸੋਈ ਹੇਤ, ਕਰ ਅਨਰਥ ਦਰਬ ਸੰਚਿਆ। ਸੰਚਿਆ ਤੇ ਵਿਸਰਾਮ ਲਾਉਣਾ ਤੇ ਇਹਨੂੰ ਅਨਰਥ ਨਹੀਂ ਪੜ੍ਹਨਾ, ਕਰ ਅਨਰਥ ਇਸ ਤਰ੍ਹਾਂ ਨਹੀਂ ਪੜ੍ਹਨਾ। ਇਸ ਦਾ ਜਿਹੜਾ ਉਚਾਰਨ ਹੈ ਕਰ ਅਨਰਥ, ਅਨਰਥ ਪੜ੍ਹਨਾ ਕਿ ਜਿਹੜਾ ਐੜਾ ਇਹ ਵੱਖਰਾ ਕਰਨਾ ਹੈ, ਸੰਬੰਧਕ ਲਾ ਕੇ ਪੜ੍ਹਨਾ ਹੈ। ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ। ਜੈਸਾ ਬੀਜੈ, ਬੀਜੇ ਨਹੀਂ ਪੜ੍ਹਨਾ, ਬੀਜੈ ਪੜ੍ਹਨਾ ਦਲਾਵਾਂ ਦੇ ਨਾਲ। ਸੋ ਲੁਣੈ, ਲੁਣੈ ਦਲਾਵਾਂ ਲੱਗੀਆਂ ਤੇ ਇੱਕ ਨਾਣੇ ਦੀ ਆਵਾਜ਼ 'ਚ ਉਚਾਰਨ ਹੋਵੇਗੀ ਤੇ ਇੱਥੇ ਵਿਸਰਾਮ ਹੈ, ਲੁਣੈ। ਕਰਮ ਇਹੋ ਖੇਤ। ਅਕਿਰਤ ਘਣਾ ਹਰ ਵਿਸਰਿਆ, ਵਿਸਰਿਆ ਤੇ ਵਿਸਰਾਮ ਲਾਉਣਾ ਹੈ। ਅਕਿਰਤ ਘਣਾ ਪੜ੍ਹਨਾ, ਐੜਾ ਸੰਬੰਧਕ ਲਾ ਕੇ। ਜੋਨੀ ਭਰਮੇਤ, ਭਰ ਭੱਬੇ ਦੇ ਨਾਲ ਪਰਮੇਤ ਇਕੱਠਾ ਹੀ ਪਾਠ ਹੈ, ਪਰਮੇਤ। ਸ਼ਲੋਕ। ਕੋਟ ਦਾਨ ਇਸਨਾਨੰ, ਇਸਨਾਨੰ ਤੇ ਵਿਸਰਾਮ ਹੈ, ਇਸਨਾਨੰ। ਅਨਕ ਸੋਧਨ, ਸੋਧਨ ਪਾਠ ਇਕੱਠਾ ਹੈ, ਸੋਧ ਨਾ ਇਸ ਤਰ੍ਹਾਂ ਨਹੀਂ ਪੜ੍ਹਨਾ, ਸੋਧਨ ਇਕੱਠਾ ਹੀ ਪਾਠ ਹੈ। ਸੋਧਨ ਪਵਿੱਤਰ ਤਹਿ, ਪਵਿੱਤਰ ਪੂਰਾ ਬੋਲ ਕੇ ਤਹਿ ਪੂਰਾ ਫਿਰ ਬੋਲਣਾ, ਪਵਿੱਤਰ ਤਹਿ।
ਉਚਰੰਤ ਨਾਨਕ ਹਰ ਹਰ ਰਸਨਾ, ਰਸਨਾ ਤੇ ਸੰਗਤ ਜੀ ਵਿਸਰਾਮ ਹੈ। ਸਰਬ ਪਾਪ ਬਿਮੁਚਤੇ, ਬਿਮੁਚਤੇ ਜਿਹੜਾ ਬੱਬੇ ਨੂੰ ਸਿਹਾਰੀ ਲੱਗੀ ਹੈ ਇਹ ਵੱਖਰੀ ਹੈ, ਸੰਬੰਧਕ ਪੜ੍ਹਨੀ ਹੈ। ਬਿਮੁਚਤੇ, ਮੁਚਤੇ ਤੇ ਬਿਸਰ ਮਤਲਬ ਅਧਕ ਲਾ ਕੇ ਪੜ੍ਹਨਾ, ਕੱਸ ਕੇ ਬੋਲਣਾ, ਬਿਮੁਚਤੇ। ਸੋ ਅੱਗੇ ਪਾਠ ਹੈ ਈਦਣ ਕੀਤੋ ਮੂੰਹ ਘਣਾ, ਘਣਾ ਤੇ ਵਿਸਰਾਮ ਹੈ, ਇਹਨੂੰ ਕੀਤੋ ਮੂੰਹ ਨਹੀਂ ਪੜ੍ਹਨਾ ਸੰਗਤ ਜੀ, ਜਿਹੜਾ ਇਸ ਦਾ ਪਾਠ ਹੈ ਕੀਤੋ ਮੂੰਹ ਘਣਾ, ਜਿਹੜਾ ਮੰਮਾ ਮੰਮੇ ਦੇ ਦਲੈਂਕੜ ਲੱਗੀ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਕੀਤੋ ਮੂੰਹ, ਕੀਤੋ ਮੂੰਹ ਘਣਾ, ਭੋਰੀ ਦਤੀਮ ਪਾਹੇ, ਦਤੀਮ ਦੱਦੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਦਤੀਮ, ਦਤੀਮ ਇਸ ਤਰ੍ਹਾਂ ਪੜ੍ਹਨਾ, ਦਤੀਮ ਪਾਹੇ। ਮਨ ਵਸੰਦੜੋ ਸੱਚ ਸਹੋ, ਸਹੋ ਤੇ ਵਿਸਰਾਮ। ਨਾਨਕ ਹੱਬੇ, ਹੱਬੇ ਤੇ ਕੱਸ ਕੇ ਮਤਲਬ ਅਧਕ ਲਾ ਕੇ ਪੜ੍ਹਨਾ ਹੱਬੇ। ਡੁਖੜੇ, ਡੁਖੜੇ ਤੇ ਵੀ ਅਧਕ ਲਾ ਕੇ ਉਚਾਰਨ ਕਰਨਾ, ਡੁਖੜੇ ਉਲਾਹੇ। ਪੌੜੀ। ਕੋਟ ਅਗਾ ਸਭ ਨਾਸ ਹੋਹੇ, ਇੱਥੇ ਵਿਸਰਾਮ ਹੈ। ਸਿਮਰਤ ਹਰ ਨਾਉ ਮਨ ਚਿੰਦੇ ਫਲ ਪਾਈਐ, ਇੱਥੇ ਵਿਸਰਾਮ। ਹਰ ਕੇ ਗੁਣ ਗਾਓ, ਜਨਮ ਮਰਨ ਭੈ ਕੱਟੀਐ, ਕੱਟੀਐ ਕੱਸ ਕੇ ਅਧਕ ਲਾ ਕੇ ਪੜ੍ਹਨਾ, ਕੱਟੀਐ। ਨਿਹਚਲ ਸੱਚ ਕਮਥਾਓ, ਪੂਰਬ ਹੋਵੈ ਲਿਖਿਆ, ਹਰ ਚਰਨ ਸਮਾਓ, ਕਰ ਕਿਰਪਾ ਪ੍ਰਭ ਰਾਖ ਲੇਹੋ, ਨਾਨਕ ਬਲ ਜਾਓ। ਸ਼ਲੋਕ। ਗ੍ਰਹਿ ਰਚਨਾ ਅਪਾਰੰ, ਇੱਥੇ ਵਿਸਰਾਮ। ਮਨ ਬਿਲਾਸ ਸੁਆਦੰ ਰਸਹਿ, ਕਦਾਚ ਨਹਿ ਸਿਮਰੰਤ ਨਾਨਕ, ਤੇ ਜੰਤ ਬਿਸ਼ਟਾ ਕ੍ਰਿਮਹਿ, ਕ੍ਰਿਮਹਿ ਇਕੱਠਾ ਪਾਠ ਹੈ। ਮੁੱਚ ਅਡੰਬਰ ਹੱਬ ਕਿਹੋ, ਮੰਝ ਮੁਹੱਬਤ ਨੇਹ, ਮੁਹੱਬਤ ਅਧਕ ਲਾ ਕੇ ਮੁਹੱਬਤ ਨੇਹ ਇਸ ਤਰ੍ਹਾਂ ਪੜ੍ਹਨਾ। ਸੋ ਸਾਈਂ ਜੈ ਵਿਸਰੈ, ਇੱਥੇ ਸੰਗਤ ਜੀ ਬਿੰਦੀਆਂ ਲੱਗੀਆਂ, ਧਿਆਨ ਰੱਖਣਾ, ਬਿੰਦੀਆਂ ਦਾ ਉਚਾਰਨ ਹੋਵੇਗਾ। ਸੋ ਸਾਈਂ ਜੈ ਵਿਸਰੈ, ਵਿਸਰੇ ਨਹੀਂ ਪੜ੍ਹਨਾ, ਵਿਸਰੈ ਪੜ੍ਹਨਾ, ਇੱਥੇ ਵਿਸਰਾਮ ਹੈ। ਨਾਨਕ ਸੋ ਤਨ ਖੇਹ। ਪੌੜੀ। ਸੁੰਦਰ ਸੇਜ ਅਨੇਕ ਸੁਖ, ਇੱਥੇ ਵਿਸਰਾਮ ਹੈ। ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ, ਇੱਥੇ ਵਿਸਰਾਮ ਹੈ। ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ, ਕਿਛ ਨਾਹੇ ਵਿਸੂਰੇ। ਸੋ ਪ੍ਰਭ ਚਿਤ ਨ ਆਵਈ, ਵਿਸ਼ਟਾ ਕੇ ਕੀਰੇ, ਬਿਨ ਹਰ ਨਾਮ ਨ ਸਾਂਤ ਹੋਏ, ਇੱਥੇ ਵਿਸਰਾਮ ਹੈ। ਕਿਤ ਬਿਦ ਮਨ ਧੀਰੇ। ਸ਼ਲੋਕ। ਚਰਨ ਕਮਲ ਬਿਰਹੰ, ਬਿਰਹੰ ਤੇ ਵਿਸਰਾਮ ਲਾਉਣਾ, ਬਿਰਹੰ।
ਖੋਜੰਤ ਬੈਰਾਗੀ ਦਹਿ ਦਿਸਹਿ, ਦਹਿ ਦਿਸਹਿ, ਦਹਿ ਦਿਸਹਿ, ਇਸ ਤਰ੍ਹਾਂ ਪੜ੍ਹਨਾ। ਤਿਆਗੰਤ ਕਪਟ ਰੂਪ ਮਾਇਆ, ਇੱਥੇ ਵਿਸਰਾਮ ਹੈ। ਨਾਨਕ ਆਨੰਦ ਰੂਪ ਸਾਧ ਸੰਗ ਮਹਿ, ਸਾਧ ਸੰਗ ਮਹਿ ਇਕੱਠਾ ਪਾਠ ਹੈ, ਸਾਧ ਸੰਗ ਮਹਿ। ਮਨ ਸਾਈ ਮੁਖ ਉਚਰਾ, ਉਚਰਾ ਕਸ ਕੇ ਬੋਲਣਾ, ਅਧਕ ਲਾ ਕੇ ਉਚਰਾ। ਵੱਤਾ ਇਹ ਵੀ ਕਸ ਕੇ ਵੱਤਾ ਅਧਕ ਲਾ ਕੇ, ਹੱਬੇ ਇੱਥੇ ਵੀ ਅਧਕ ਲੱਗੇਗਾ। ਵੱਤਾ ਹੱਬੇ ਲੋ, ਲੋ ਐੜਾ ਮੁਕਤਾ ਹੈ, ਲੋ। ਨਾਨਕ ਹੱਬ ਅਡੰਬਰ ਕੂੜਿਆ, ਇੱਥੇ ਵਿਸਰਾਮ ਹੈ। ਸੁਣ ਜੀਵਾ ਸੱਚੀ ਸੋਏ। ਪੌੜੀ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਇੱਥੇ ਵਿਸਰਾਮ। ਉਦਿਆਨ ਭਰਮਿੰਨਾ, ਮਿੱਤਰ ਨਾ ਏਠ ਧਨ ਰੂਪ ਹੀਣ, ਇੱਥੇ ਵਿਸਰਾਮ। ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ, ਵਿਸਰਾਮ। ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ, ਉਧਰੇ ਨਹੀਂ ਪੜਨਾ, ਉਧਰੈ ਦਲਾਵਾਂ ਦੇ ਨਾਲ ਉਧਰੈ। ਪ੍ਰਭ ਹੋਏ ਸੋ ਪ੍ਰਸੰਨਾ, ਪ੍ਰਭ ਹੋਏ ਸੋ ਪ੍ਰਸੰਨਾ। ਸੋ ਸੰਗਤ ਜੀ, ਆਪ ਜੀ ਨੇ ਸੱਤ ਸ਼ਲੋਕ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।